ਫਿਰੋਜ਼ਪੁਰ ਸੀਆਈਏ ਸਟਾਫ ਨੇ ਇੱਕ ਕਾਲੇ ਰੰਗ ਦੀ ਥਾਰ ਕਾਬੂ ਕੀਤੀ ਹੈ, ਜਿਸ ਦੇ ਵਿੱਚ ਤਲਾਸ਼ੀ ਦੌਰਾਨ ਪੰਦਰਾਂ ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਤਾਂ ਫਿਰੋਜ਼ਪੁਰ ਅੰਦਰ ਘੁੰਮ ਰਹੀ ਕਾਲੇ ਰੰਗ ਦੀ ਥਾਰ ਤੇ ਲਿਖਿਆ ਹੋਇਆ ਸੀ ਆਣ ਮਿਲੋ ਤੇ ਅੜੇ ਸੋ ਚੜੇ, ਤੇ ਥਾਰ ਦੇ ਵਿੱਚ ਰੱਖੀ ਫਿਰਦੇ ਸੀ ਪੰਦਰਾਂ ਲੱਖ ਰੁਪਏ ਦੀ ਡਰੱਗ ਮਨੀ। ਦਰਅਸਲ ਫਿਰੋਜ਼ਪੁਰ ਸੀਆਈਏ ਸਟਾਫ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਕਾਲੇ ਰੰਗ ਦੀ ਥਾਰ ਦੇ ਵਿੱਚ ਕੁਝ ਲੋਕ ਪੰਦਰਾਂ ਲੱਖ ਰੁਪਏ ਦੀ ਡਰੱਗ ਮਨੀ ਲੈ ਕੇ ਜਾ ਰਹੇ ਨੇ, ਤਾਂ ਜਿਸ ਤੇ ਕਾਰਵਾਈ ਕਰਦੇ ਸੀਆਈਏ ਸਟਾਫ ਡਰੱਗ ਮਨੀ ਸਮੇਤ ਥਾਰ ਵੀ ਕਬਜ਼ੇ ਦੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਮੋਹਿਤ ਧਵਨ ਨੇ ਦੱਸਿਆ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਕਾਲੇ ਰੰਗ ਥਾਰ ਦੇ ਵਿੱਚ ਸਵਾਰ ਬਿੰਦਰ ਸਿੰਘ ਪਿੰਡ ਪੀਰ ਇਸਮਾਇਲ ਖਾਨ ਦਾ ਰਹਿਣ ਵਾਲਾ, ਜੋ ਕਿ ਨਸ਼ਾ ਵੇਚਣ ਦਾ ਕੰਮ ਕਰਦਾ ਹੈ। ਤਾਂ ਜਿਸ ਦੀ ਕਾਲੇ ਰੰਗ ਥਾਰ ਨੂੰ ਜਦੋਂ ਕਾਬੂ ਕੀਤਾ ਗਿਆ ਤਾਂ ਸਰਚ ਦੌਰਾਨ ਉਸ ਦੇ ਵਿੱਚੋਂ ਪੰਦਰਾਂ ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਤਾਂ ਉੱਥੇ ਉਹਨਾਂ ਦੱਸਿਆ ਕਿ ਬਿੰਦਰ ਸਿੰਘ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ, ਤਾਂ ਪੁਲਿਸ ਦੇ ਵੱਲੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਸਨੇ ਕਿੱਥੇ-ਕਿੱਥੇ ਨਸ਼ਾ ਵੇਚਿਆ ਤੇ ਕਿੱਥੋਂ-ਕਿੱਥੋਂ ਇਹ ਡਰੱਗ ਮਨੀ ਲਿੱਤੀ ਹੈ।
ਜੀ, ਮਿਤੀ ਤੇਈ ਨੌ ਨੂੰ ਏਐਸਆਈ ਨਰਿੰਦਰ ਸਿੰਘ ਸੀਆਈਏ ਸਟਾਫ ਵੱਲੋਂ ਇੱਕ ਸ਼ੱਕੀ ਗੱਡੀ ਜਿਹੜੀ ਅ, ਥਾਰ ਸੀ, ਉਹਦੇ ਵਿੱਚ ਜਿਹੜਾ ਗੱਡੀ ਸਵਾਰ ਸੀਗਾ ਬਿੰਦਰ ਸਿੰਘ, ਜੋ ਉਹਨੂੰ ਮੁਖਬਰੀ ਸੀ ਕਿ ਨਸ਼ੇ ਦਾ ਕੰਮ ਕਰਦਾ ਹੈ, ਉਹ ਕਾਬੂ ਕੀਤੀ ਗਈ, ਜਿਹਦੀ ਸਰਚ ਦੌਰਾਨ ਪੰਦਰਾਂ ਲੱਖ ਰੁਪਏ ਡਰੱਗ ਮਨੀ ਸਰ ਬਰਾਮਦ ਹੋਈ ਹੈ, ਜਿਸ ਤੇ ਅਸੀਂ ਐਫ ਆਈ ਆਰ ਲੌਂਚ ਕੀਤੀ ਹੈ।
ਅੱਗੇ ਸਰ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਇਹਦੇ ਕਿੰਨੇ ਨਾਲ ਲਿੰਕ ਹੈਗੇ ਸੀਗੇ?
ਬਿਲਕੁਲ ਜੀ, ਅਸੀਂ ਇਹਦਾ ਰਿਮਾਂਡ ਲੈ ਲਿਆ ਮਾਨਯੋਗ ਅਦਾਲਤ ਤੋਂ ਤੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ, ਇਹਨੇ ਕਿੱਥੇ ਕਿੱਥੇ ਵੇਚੀ, ਕਿੱਥੇ ਕਿੱਥੇ ਹੋਰ ਪੈਸਾ ਆਇਆ, ਪ੍ਰੋਪਰ ਜਾਂਚ ਕਰਾਂਗੇ ਜੀ ਇਸ ਬਾਰੇ।
ਇਹ ਸਰ ਫਿਰੋਜ਼ਪੁਰ ਦਾ ਹੀ ਰਹਿਣ ਵਾਲਾ ਹੈ?
ਜੀ ਬਿਲਕੁਲ, ਇਹ ਫਿਰੋਜ਼ਪੁਰ ਦਾ ਪੀਰ ਇਸਮਾਇਲ ਖਾਂ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ ਜੀ।
ਇਹ ਸਰ ਇਹਦੇ ਤੇ ਪਹਿਲੇ ਵੀ ਕੋਈ ਮੁਕੱਦਮੇ ਦਰਜ ਹੈਗੇ ਆ?
ਜੀ, ਇਹਦੇ ਤੇ ਮੁਕੱਦਮਾ ਨਹੀਂ ਦਰਜ, ਬਟ ਹਜੇ ਤੱਕ ਸਾਹਮਣੇ ਆਇਆ ਕਿ ਇਹਦਾ ਇੱਕ ਇਹਦਾ ਬੇਟਾ ਹੈ ਜਿਹਦੇ ਤੇ ਪਹਿਲੇ ਐਨਡੀ ਦੇ ਮੁਕੱਦਮੇ ਹੈਗੇ ਆ। ਤਫਤੀਸ਼।